ਕਿਵੇਂ ਵੇਖਦੇ ਹੋ, ਚੌਦਾਂ ਨੰਬਰ ਵਾਰਡ ਤੋਂ ਕਾਂਗਰਸ ਦੇ ਤੁਸੀਂ ਉਮੀਦਵਾਰ ਹੋ, ਕੰਪੇਨ ਕਿਵੇਂ ਚੱਲ ਰਹੀ ਹੈ, ਲੋਕ ਕੀ ਦੁੱਖ ਤਕਲੀਫ ਜਿਹੜੀ ਹੈ ਸੁਣਾ ਰਹੇ ਨੇ?
ਦੇਖੋ, ਜਿਹੜੀਆਂ ਉਹਨਾਂ ਦੀਆਂ ਮੁਸ਼ਕਲਾਂ ਸੁਣੀਦੀਆਂ, ਸਭ ਤੋਂ ਪਹਿਲਾਂ ਉਹਨਾਂ ਦੀਆਂ ਮੁਸ਼ਕਲਾਂ ਤੇ ਇਹੋ ਆਉਂਦੀਆਂ ਵਾ ਵੀ ਜਿਹੜੀ ਆਟਾ ਦਾਲ ਸੀ, ਉਹ ਅੱਗੇ ਜਿਹੜਾ ਵਾਰਡ ਨੰਬਰ ਇਸੇ ਚੌਦਾਂ 'ਚ ਮਿਲਦਾ ਹੁੰਦਾ ਸੀ।
ਜੀ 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 ਜੀ
ਹੁਣ ਜਿਹੜਾ ਕਿ ਉਹਨਾਂ ਨੂੰ ਹਰ ਸਮੇਂ ਹੋਰ ਕਿਤੇ ਜਾ ਕੇ ਡਿਪੂਆਂ ਤੇ ਧੱਕੇ ਖਾਣੇ ਪੈਂਦੇ ਆ ਤੇ ਪੂਰੇ ਪ੍ਰੋਪਰ ਤੇ ਜੇ ਪਰਚੀਆਂ ਕੱਟੀਆਂ ਜਾਂਦੀਆਂ ਤੇ ਫਿਰ ਕਣਕ ਨਹੀਂ ਮਿਲਦੀ। ਸੀਵਰੇਜ ਬੰਦ ਪਏ ਰਹਿੰਦੇ ਆ, ਇੱਥੇ ਕੋਈ ਸਫਾਈ ਸੇਵਕ ਵੀ ਚੱਜ ਨਾਲ ਸਫਾਈ ਨਹੀਂ ਕਰਦੇ, ਕਿਉਂਕਿ ਜਦੋਂ ਸਰਕਾਰ ਦਾ ਧਿਆਨ ਨਹੀਂ ਤਾਂ ਸਫਾਈ ਸੇਵਕਾਂ ਨੇ ਕੀ ਧਿਆਨ ਕਰਨਾ। ਪਿਛਲੇ ਪੰਜ ਸਾਲ ਲੰਘੇ ਸੀ ਕਾਂਗਰਸ ਦੇ, ਉਦੋਂ ਉਹਨਾਂ ਦੀਆਂ ਗਲੀਆਂ ਵੀ ਨਵੀਆਂ ਬਣਵਾ ਕੇ ਦਿੱਤੀਆਂ ਸੀ ਇਹਨਾਂ ਨੂੰ, ਸੀਵਰੇਜ ਵੀ ਉੱਪਰ ਓਵਰਫਲੋ ਪਾ ਕੇ ਇਹਨਾਂ ਦੀਆਂ ਗਲੀਆਂ ਚਲਵਾਈਆਂ ਗਈਆਂ ਸੀ। ਇਸ ਕਰਕੇ ਦੁਬਾਰਾ ਫੇਰ ਕਹਿੰਦੇ ਆ ਵੀ ਤੁਸੀਂ ਜਿਹੜੀ ਇਹ ਚੋਣ ਆ ਕੌਂਸਲ ਦੀ ਆਪ ਲੜੋ, ਕਿਸੇ ਨੂੰ ਜੇ ਲੜਾਉਂਦੇ ਜੇ ਕੇ ਇਸ ਵਾਰੀ ਆਪ। ਵੇਖੋ ਜੀ, ਮੈਂ ਇਸ ਬਾਰੇ ਕੀ ਦੱਸਣਾ, ਇਸ ਬਾਰੇ ਤੇ ਸਾਰੇ ਵਾਰਡ ਨਿਵਾਸੀ ਵੀ ਜਾਣਦੇ ਆ ਤੇ ਲੋਕ ਲੋਕ ਵੀ ਜਾਣਦੇ ਆ ਵੀ ਜਿਹੜਾ ਤਿੰਨ ਸਾਲ ਹੋ ਗਿਆ ਆਮ ਆਦਮੀ ਪਾਰਟੀ ਨੂੰ ਬਣੇ, ਉਹਨਾਂ ਨੇ ਕੀ ਵਿਕਾਸ ਕੀਤਾ।
ਜੀ ਜੀ
ਕਿਉਂਕਿ ਵਿਕਾਸ ਦੇ ਨਾਂ ਤੇ ਉਹਨਾਂ ਨੇ ਵੋਟ ਲਈ ਸੀ, ਨਸ਼ਾ ਬੰਦ ਕਰਾਉਣ ਦੇ ਨਾਂ ਤੇ ਵੋਟ ਲਈ ਸੀ, ਤੇ ਉਹ ਕੁਛ ਚੀਜ਼ਾਂ ਨਹੀਂ ਆ ਜੋ ਅੱਗੇ ਚਲੋ ਵੀਹ ਪੱਚੀ ਪਰਸੈਂਟ ਨਸ਼ਾ ਵਿਕਦਾ ਸੀ, ਹੁਣ ਉਹ ਸੌ ਪਰਸੈਂਟ ਨਸ਼ਾ ਵਿਕਣ ਦਿਆ। ਜਿਹੜੇ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਸਾਲਾਂ ਦੇ ਬੱਚੇ ਆ, ਉਹ ਵੀ ਨਸ਼ਾ ਵੇਚਣ ਦੇ ਆ ਮੁਰਾਦਪੁਰੇ ਦੇ ਵਿੱਚ।
ਜੀ
ਸਰਕਾਰ ਆ ਜਿਹੜੀ ਉਹ ਆਮ ਆਦਮੀ ਪਾਰਟੀ ਦੀ ਆ।
ਜੀ ਜੀ
ਜੇ ਮੰਨ ਲਓ ਕੌਂਸਲਰ ਮੈਂ ਬਣ ਵੀ ਜਾਂਦਾ ਵਾਂ ਤੇ ਦੋ ਸਾਲ ਤੇ ਸਰਕਾਰ ਉਹਨਾਂ ਦੀ ਹੈ।
ਜੀ ਜੀ
ਉਹਨਾਂ ਨੂੰ ਬਸ ਇਹੋ ਹੀ ਵਾਅਦੇ ਕੀਤੇ ਜਾਂਦੇ ਆ ਵੀ ਜਿਹੜਾ ਚੋਰੀਆਂ ਚਕਾਰੀਆਂ ਜਾਂ ਗੁੰਡਾਗਰਦੀ ਆ, ਇਹ ਤੇ ਨੱਥ ਪਾਊਂਗਾ। ਹੁਣ ਵੀ ਥੋੜ੍ਹੇ ਦਿਨ ਹੋਏ ਆ, ਦਸ ਪੰਦਰਾਂ ਦਿਨ ਹੋ ਗਏ ਆ, ਵਾਲਮੀਕ ਆਸ਼ਰਮ ਤੇ ਇਹਨਾਂ ਨੂੰ ਲੈਂਟਰ ਪਾ ਕੇ ਦਿੱਤਾ। ਉਹ ਸਰਕਾਰ ਜਿਨ੍ਹਾਂ ਦੇ ਜਦੋਂ ਸਤਾਈ ਦੇ ਵਿੱਚ ਤੁਸੀਂ ਕਾਂਗਰਸ ਦੀ ਸਰਕਾਰ ਬਣਾਓਗੇ ਤੇ ਉਦੋਂ ਜੋ ਵੀ ਕਹੋਗੇ, ਜੋ ਮੇਰੇ ਤੋਂ ਬਣੂਗਾ, ਉਹ ਮੈਂ ਸਾਰਾ ਇਹਨਾਂ ਨੂੰ ਜੋ ਵੀ ਹੈਗਾ ਗਲੀਆਂ ਨਾਲੀਆਂ ਸਾਰੀਆਂ ਨਵੀਆਂ ਬਣਾ ਕੇ ਦੇਵਾਂ। ਇੱਥੇ ਜਿਹੜਾ ਨਤੀਜਿਆਂ ਦਾ ਜਿਹੜਾ ਹੈਗਾ ਵਾ, ਉਹ ਆਮ ਆਦਮੀ ਪਾਰਟੀ ਨੂੰ ਜ਼ਿਆਦਾ ਵਾ।
ਅੱਛਾ ਜੀ।
ਕਿਉਂਕਿ ਜਦੋਂ ਕੰਮ ਨਹੀਂ ਕੋਈ ਕੀਤਾ ਤਿੰਨ ਸਾਲ ਤੇ ਵੋਟ ਕਿਹੜੇ ਹਿਸਾਬ ਨਾਲ ਮੰਗਣਗੇ ਉਹ? ਇਸ ਕਰਕੇ ਜਿਹੜਾ ਡਰ ਆ ਜ਼ਿਆਦਾ ਉਹ ਹੈਗਾ ਵਾ ਆਪਣਾ ਆਮ ਆਦਮੀ ਪਾਰਟੀ ਨੂੰ, ਤੇ ਅਕਾਲੀ ਦਲ ਤੇ ਬਿਲਕੁਲ ਖਤਮ ਹੋ ਚੁੱਕੀ, ਅਕਾਲੀ ਦਲ ਦਾ ਕੋਈ ਬੰਦਾ ਨਹੀਂ। ਕਿਉਂਕਿ ਜੇ ਨਰੋਲ ਦੂਜਾ ਮਾਰਾ VOTING ਹੁੰਦੀ ਆ ਤੇ ਮੈਂ ਸਮਝਦਾ ਵਾਂ ਜਿਹੜੀਆਂ ਆਪਣਾ ਪੱਚੀ ਸੀਟਾਂ ਵਾ, ਪੱਚੀ ਸੀਟਾਂ ਦੇ ਵਿੱਚੋਂ ਘੱਟ ਤੋਂ ਘੱਟ ਇਹਨਾਂ ਨੂੰ ਜਿਹੜੀਆਂ ਵਾ ਬਾਈ ਤੇਈ ਸੀਟਾਂ ਜਿਹੜੀਆਂ ਉਹ ਕਾਂਗਰਸ ਨੂੰ ਮਿਲਣਗੀਆਂ। ਮੇਨ ਡਿਮਾਂਡ ਇਹਨਾਂ ਦੀ ਇਹੋ ਹੀ ਹੈ ਜੀ, ਜਿਹੜਾ ਨਸ਼ਾ ਤੇ ਗੁੰਡਾਗਰਦੀ ਆ, ਇਸ ਤੋਂ ਜ਼ਿਆਦਾ ਇਹ ਲੋਕ ਪਰੇਸ਼ਾਨ ਆ। ਤੇ ਇੱਕ ਜਿਹੜੇ ਆ ਚੋਰੀਆਂ ਚਕਾਰੀਆਂ ਨਸ਼ੇ ਕਰਦੇ, ਉਹ ਚੋਰੀਆਂ ਚਕਾਰੀਆਂ ਮਹੱਲਿਆਂ 'ਚ ਕਰੀ ਜਾਂਦੇ ਆ। ਬੰਦਾ ਅੱਠ ਨੌਂ ਵਜੇ ਤੋਂ ਬਾਅਦ ਬਾਹਰ ਨਹੀਂ ਨਿਕਲ ਸਕਦਾ, ਪਤਾ ਨਹੀਂ ਆ ਵੀ ਕਿਹੜੇ ਅਮਲੀ ਨੇ ਇੱਕ ਬੰਦੇ ਨੂੰ ਇਕੱਲੇ ਨੂੰ ਵੇਖ ਕੇ ਦੋ ਚੌਂ ਜਣਿਆਂ ਨੇ ਲੁੱਟ ਲੈਣਾ ਵਾ। ਇਸ ਚੀਜ਼ ਤੋਂ ਜ਼ਿਆਦਾ ਪਰੇਸ਼ਾਨ ਆ।
ਤਰਨਤਾਰਨ ਵਿੱਚ ਨਗਰ ਕੌਂਸਲ ਦੀਆਂ ਚੋਣਾਂ ਨੇ ਤੇ ਅਸੀਂ ਇਸ ਵੇਲੇ ਚੌਦਾਂ ਨੰਬਰ ਵਾਰਡ ਦੇ ਵਿੱਚ ਮੌਜੂਦ ਹਾਂ। ਜੀ ਹਾਂ, ਕਾਂਗਰਸ ਪਾਰਟੀ ਵੱਲੋਂ ਇੱਥੇ ਸ਼ਾਮ ਸਿੰਘ ਸਿੱਧੂ ਸ਼ਾਮਾ ਪ੍ਰਧਾਨ ਜੀ ਜਿਹੜੇ ਨੇ ਉਹ ਚੋਣ ਮੈਦਾਨ ਦੇ ਵਿੱਚ ਨੇ, ਤੇ ਆਓ ਗੱਲਬਾਤ ਕਰਕੇ ਜਾਣਦੇ ਹਾਂ ਕਿ ਵਾਰਡ ਨਿਵਾਸੀਆਂ ਨੂੰ ਆ ਰਹੀਆਂ ਮੁਸ਼ਕਲਾਂ ਤੇ ਕਿਹੋ ਜਿਹਾ ਧਿਆਨ ਹੈ ਅਤੇ ਲੋਕ ਕਿਹੜੀਆਂ ਮੁਸ਼ਕਲਾਂ ਉਹਨਾਂ ਨੂੰ ਦੱਸਦੇ ਤੇ ਕਿੰਨੀਆਂ ਹੁਣ ਤੱਕ ਉਹ ਹੱਲ ਕਰਨ ਦੇ ਵਿੱਚ, ਕਿਉਂਕਿ ਲੰਬੇ ਸਮੇਂ ਤੋਂ ਬਹੁਤ ਮੁਰਾਦਪੁਰਾ ਦੇ ਚੌਦਾਂ ਨੰਬਰ ਵਾਰਡ ਦੇ ਲੋਕਾਂ ਨੇ ਉਹਨਾਂ ਨੂੰ ਮੌਕਾ ਦਿੱਤਾ ਤੇ ਇਸ ਵਾਰ ਵੀ ਜਿਹੜੇ ਆ ਉਹ ਲੋਕ ਉਹਨਾਂ ਨੂੰ ਮੌਕਾ ਦੇਣ ਜਾ ਰਹੇ ਨੇ। ਉਹਨਾਂ ਦੇ ਵਰਕਰਾਂ ਦਾ ਵੀ ਮੰਨਣਾ ਤੇ ਉਹਨਾਂ ਦਾ ਵੀ ਮੰਨਣਾ। ਗੱਲਬਾਤ ਕਰਕੇ ਜਾਣਦੇ ਆ ਕਿ ਕਿਹੜੀਆਂ ਹੁਣ ਮੇਨ ਮੁਸ਼ਕਲਾਂ ਰਹਿਣਗੀਆਂ ਅਤੇ ਸੱਤਾ ਧਿਰ ਤੋਂ ਕਿੰਨੀ ਗ੍ਰਾਂਟ ਜਿਹੜੀ ਆ ਔਰ ਕੀ ਮੁਰਾਦਪੁਰੇ ਨੂੰ ਜਾਰੀ ਹੋਇਆ ਤਿੰਨਾਂ ਸਾਲਾਂ ਦੇ ਵਿੱਚ, ਇਹ ਵੀ ਗੱਲ ਆਪਾਂ ਜ਼ਰੂਰ ਕਰਾਂਗੇ ਕਿ ਕਿਸ ਤਰੀਕੇ ਦਾ ਵਿਕਾਸ ਇਸ ਇਲਾਕੇ ਦਾ ਹੋਇਆ। ਸਾਡੇ ਨਾਲ ਮੌਜੂਦ ਨੇ ਅ, ਸਰ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਤੁਹਾਡੇ ਚੈਨਲ ਦਾ ਇੱਥੇ ਆਉਣ ਤੇ।
ਜੀ ਜੀ।
ਮੈਂ ਜੀ ਆਇਆਂ ਨੂੰ ਕਹਿੰਦਾ।
ਕਿਵੇਂ ਵੇਖਦੇ ਹੋ, ਚੌਦਾਂ ਨੰਬਰ ਵਾਰਡ ਤੋਂ ਕਾਂਗਰਸ ਦੇ ਤੁਸੀਂ ਉਮੀਦਵਾਰ ਹੋ, ਕੰਪੇਨ ਕਿਵੇਂ ਚੱਲ ਰਹੀ ਹੈ, ਲੋਕ ਕੀ ਦੁੱਖ ਤਕਲੀਫ ਜਿਹੜੀ ਹੈ ਸੁਣਾ ਰਹੇ ਨੇ? ਇਹ ਤਾਂ ਹੁਣ ਚੋਣਾਂ ਨੇ, ਪਰ ਤੁਹਾਡੇ ਏਰੀਏ ਦੇ ਲੋਕਾਂ ਦਾ ਇਹ ਮੰਨਣਾ ਹੈ ਕਿ ਚੋਣਾਂ ਤੋਂ ਪਹਿਲਾਂ ਵੀ ਪ੍ਰਧਾਨ ਜੀ ਸਾਡੇ ਕੋਲ ਪਹੁੰਚਦੇ ਰਹੇ ਨੇ, ਕੀ ਮੁਸ਼ਕਲਾਂ ਜਿਹੜੀਆਂ ਨੇ ਉਹ ਮੇਨ ਨੇ ਤੇ ਉਹਨਾਂ ਨੂੰ ਹੱਲ ਕਰਾਉਣ ਦਾ ਜਿਹੜਾ ਭਰੋਸਾ ਦਵਾਇਆ?
ਦੇਖੋ, ਜਿਹੜੀਆਂ ਉਹਨਾਂ ਦੀਆਂ ਮੁਸ਼ਕਲਾਂ ਸੁਣੀਦੀਆਂ, ਸਭ ਤੋਂ ਪਹਿਲਾਂ ਉਹਨਾਂ ਦੀਆਂ ਮੁਸ਼ਕਲਾਂ ਤੇ ਇਹੋ ਆਉਂਦੀਆਂ ਵਾ ਵੀ ਜਿਹੜੀ ਆਟਾ ਦਾਲ ਸੀ, ਉਹ ਅੱਗੇ ਜਿਹੜਾ ਵਾਰਡ ਨੰਬਰ ਇਸੇ ਚੌਦਾਂ 'ਚ ਮਿਲਦਾ ਹੁੰਦਾ ਸੀ।
ਜੀ ਜੀ। ਜੀ ਜੀ।
ਹੁਣ ਜਿਹੜਾ ਕਿ ਉਹਨਾਂ ਨੂੰ ਹਰ ਸਮੇਂ ਹੋਰ ਕਿਤੇ ਜਾ ਕੇ ਡਿਪੂਆਂ ਤੇ ਧੱਕੇ ਖਾਣੇ ਪੈਂਦੇ ਆ ਤੇ ਪੂਰੇ ਪ੍ਰੋਪਰ ਤੇ ਜੇ ਪਰਚੀਆਂ ਕੱਟੀਆਂ ਜਾਂਦੀਆਂ ਤੇ ਫਿਰ ਕਣਕ ਨਹੀਂ ਮਿਲਦੀ। ਬਸ ਇਹ ਚੀਜ਼ਾਂ ਉਹਨਾਂ ਦੀਆਂ। ਬਾਕੀ ਦੂਜਾ ਹੈਗਾ ਜੇ ਗਲੀਆਂ ਨਾਲੀਆਂ ਦੀ ਸਫਾਈ, ਸੀਵਰੇਜ ਬੰਦ ਪਏ ਰਹਿੰਦੇ ਆ, ਇੱਥੇ ਕੋਈ ਸਫਾਈ ਸੇਵਕ ਵੀ ਚੱਜ ਨਾਲ ਸਫਾਈ ਨਹੀਂ ਕਰਦੇ, ਕਿਉਂਕਿ ਜਦੋਂ ਸਰਕਾਰ ਦਾ ਧਿਆਨ ਨਹੀਂ ਤਾਂ ਸਫਾਈ ਸੇਵਕਾਂ ਨੇ ਕੀ ਧਿਆਨ ਕਰਨਾ?
ਜੀ। ਜੀ।
ਤੇ ਉਹ ਫਿਰ ਉਸੇ ਆਧਾਰ ਤੇ ਇਹਨਾਂ ਨੂੰ ਮੈਂ ਕਹਿੰਦਾ ਵੀ ਅੱਜ ਤੋਂ ਦੂਜਾ ਜਿਹੜਾ ਪਿਛਲੇ ਪੰਜ ਸਾਲ ਲੰਘੇ ਸੀ ਕਾਂਗਰਸ ਦੇ, ਉਦੋਂ ਉਹਨਾਂ ਦੀਆਂ ਗਲੀਆਂ ਵੀ ਨਵੀਆਂ ਬਣਵਾ ਕੇ ਦਿੱਤੀਆਂ ਸੀ ਇਹਨਾਂ ਨੂੰ, ਸੀਵਰੇਜ ਵੀ ਉੱਪਰ ਓਵਰਫਲੋ ਪਾ ਕੇ ਇਹਨਾਂ ਦੀਆਂ ਗਲੀਆਂ ਚਲਵਾਈਆਂ ਗਈਆਂ ਸੀ।
ਜੀ
ਇਸ ਕਰਕੇ ਦੁਬਾਰਾ ਫੇਰ ਕਹਿੰਦੇ ਆ ਵੀ ਤੁਸੀਂ ਜਿਹੜੀ ਇਹ ਚੋਣ ਆ ਕੌਂਸਲਰ ਦੀ ਆਪ ਲੜੋ, ਕਿਸੇ ਨੂੰ ਜੇ ਲੜਾਉਂਦੇ ਜੇ ਐਰਕੇ ਇਸ ਵਾਰੀ ਆਪ ਲੜੋ।
ਅੱਛਾ ਜੀ। ਤਾਂ ਆਮ ਆਦਮੀ ਪਾਰਟੀ ਨੇ ਤਿੰਨਾਂ ਸਾਲਾਂ ਦੇ ਵਿੱਚ ਮੁਰਾਦਪੁਰੇ ਦੇ ਲਈ ਕੁਝ ਕੀਤਾ, ਤੁਸੀਂ ਵੇਖ- ਵੇਖਿਆ ਕੁਝ ਕੀ ਤੁਹਾਡੇ ਅ, ਤੁਸੀਂ ਕਿਵੇਂ ਵੇਖਦੇ ਹੋ ਜੀ?
ਵੇਖੋ ਜੀ, ਮੈਂ ਇਸ ਬਾਰੇ ਕੀ ਦੱਸਣਾ, ਇਸ ਬਾਰੇ ਤਾਂ ਸਾਰੇ ਵਾਰਡ ਨਿਵਾਸੀ ਵੀ ਜਾਣਦੇ ਆ ਤੇ ਲੋਕ ਲੋਕ ਵੀ ਜਾਣਦੇ ਆ ਵੀ ਜਿਹੜਾ ਤਿੰਨ ਸਾਲ ਹੋ ਗਿਆ ਆਮ ਆਦਮੀ ਪਾਰਟੀ ਨੂੰ ਬਣੇ, ਉਹਨਾਂ ਨੇ ਕੀ ਵਿਕਾਸ ਕੀਤਾ।
ਜੀ ਜੀ।
ਕਿਉਂਕਿ ਵਿਕਾਸ ਦੇ ਨਾਂ ਤੇ ਉਹਨਾਂ ਨੇ ਵੋਟ ਲਈ ਸੀ, ਨਸ਼ਾ ਬੰਦ ਕਰਾਉਣ ਦੇ ਨਾਂ ਤੇ ਵੋਟ ਲਈ ਸੀ, ਤੇ ਉਹ ਕੁਛ ਚੀਜ਼ਾਂ ਨਹੀਂ ਆ ਜੋ ਅੱਗੇ ਚਲੋ ਵੀਹ ਪੱਚੀ ਪਰਸੈਂਟ ਨਸ਼ਾ ਵਿਕਦਾ ਸੀ, ਹੁਣ ਉਹ ਸੌ ਪਰਸੈਂਟ ਨਸ਼ਾ ਵਿਕਣ ਦਿਆ। ਜਿਹੜੇ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਸਾਲਾਂ ਦੇ ਬੱਚੇ ਆ, ਉਹ ਵੀ ਨਸ਼ਾ ਵੇਚਣ ਦੇ ਆ ਮੁਰਾਦਪੁਰੇ ਦੇ ਵਿੱਚ।
ਜੀ।
ਤੇ ਇਸ ਕਰਕੇ ਮੈਂ ਚਾਹੁੰਦਾ ਵਾਂ ਵੀ ਚਲੋ ਮੁਹੱਲੇ ਨਿਵਾਸੀਆਂ ਨੂੰ ਆਪਾਂ ਦੁਬਾਰਾ ਅਪੀਲ ਕੀਤੀ ਆ ਵੀ ਤੁਸੀਂ ਜਿਹੜੀ ਇਹ ਕੌਂਸਲਰ ਦੀ ਸੀਟ ਹੈ ਜਿਹੜੀ, ਉਹ ਮੈਨੂੰ ਜਿਤਾਓ ਤੇ ਆਪਾਂ ਇਹ ਜਿਹੜੀਆਂ ਚੀਜ਼ਾਂ ਵਾ ਬੰਦ ਕਰਕੇ ਤੁਹਾਨੂੰ ਵਿਖਾਵਾਂਗੇ।
ਸ਼ਾਮ ਸਿੰਘ ਸਿੱਧੂ, ਕਿਹੜਾ ਉਹਨਾਂ ਦਾ ਮੈਨੀਫੈਸਟੋ ਆ ਕਿ ਜਿਹਦੇ ਆਧਾਰ ਤੇ ਉਹ ਹੁਣ ਘਰ ਘਰ ਜਾ ਕੇ ਚੋਣ ਪ੍ਰਚਾਰ ਕਰ ਰਹੇ ਨੇ ਅਤੇ ਲੋਕਾਂ ਕੋਲੋਂ ਵੋਟ ਮੰਗ ਰਹੇ ਨੇ? ਕੀ ਮੈਨੀਫੈਸਟੋ, ਕੀ ਕੀ ਵਾਅਦੇ ਲੋਕਾਂ ਨਾਲ ਕਰਦੇ ਹੋ ਤੁਸੀਂ?
ਵੇਖੋ, ਅਸੀਂ ਇਹਦੇ ਜਿੱਦਾਂ ਵਾਅਦੇ ਉਹਨਾਂ ਨੂੰ ਕਰਦੇ ਹਾਂ। ਵੇਖੋ, ਅਜੇ ਤੇ ਦੋ ਸਾਲ ਸਰਕਾਰ ਆ ਜਿਹੜੀ ਉਹ ਆਮ ਆਦਮੀ ਪਾਰਟੀ ਦੀ ਹੈ।
ਜੀ ਜੀ।
ਜੇ ਮੰਨ ਲਓ ਕੌਂਸਲਰ ਮੈਂ ਬਣ ਵੀ ਜਾਂਦਾ ਵਾਂ ਤੇ ਦੋ ਸਾਲ ਤੇ ਸਰਕਾਰ ਉਹਨਾਂ ਦੀ ਹੈ।
ਜੀ ਜੀ।
ਉਹਨਾਂ ਨੂੰ ਬਸ ਇਹੋ ਹੀ ਅ, ਵਾਅਦੇ ਕੀਤੇ ਜਾਂਦੇ ਆ ਵੀ ਜਿਹੜਾ ਚੋਰੀਆਂ ਚਕਾਰੀਆਂ ਜਾਂ ਗੁੰਡਾਗਰਦੀ ਆ, ਇਹ 'ਤੇ ਨੱਥ ਪਾਊਂਗਾ। ਤੇ ਦੂਸਰਾ ਇਹ ਹੈਗਾ ਵਾ ਵੀ ਜਿਹੜੇ ਸਰਕਾਰੀ ਜਿਸ ਤਰ੍ਹਾਂ ਪ੍ਰਾਈਵੇਟ ਕੰਮ, ਜਿਸ ਤਰ੍ਹਾਂ ਇਹਨਾਂ ਦਾ ਜੰਜ ਘਰ ਤੇ ਲੈਂਟਰ ਪੈਣ ਵਾਲੇ, ਉਹ ਪਾਊਂਗਾ। ਹੁਣ ਵੀ ਥੋੜ੍ਹੇ ਦਿਨ ਹੋਏ ਆ, ਦਸ ਪੰਦਰਾਂ ਦਿਨ ਹੋ ਗਏ ਆ, ਵਾਲਮੀਕ ਆਸ਼ਰਮ ਤੇ ਇਹਨਾਂ ਨੂੰ ਲੈਂਟਰ ਪਾ ਕੇ ਦਿੱਤਾ।
ਜੀ ਜੀ।
ਤੇ ਇਹੋ ਕਰਕੇ ਮੈਂ ਉਹਨਾਂ ਨੂੰ ਮੁੱਦੇ ਤੇ ਵੀ ਦੋ ਸਾਲ ਆ ਜਿਹੜੀ ਉਹ ਸਰਕਾਰ ਜਿਨ੍ਹਾਂ ਦੇ, ਜਦੋਂ ਸਤਾਈ ਦੇ ਵਿੱਚ ਤੁਸੀਂ ਕਾਂਗਰਸ ਦੀ ਸਰਕਾਰ ਬਣਾਓਗੇ ਤੇ ਉਦੋਂ ਜੋ ਵੀ ਕਹੋਗੇ, ਜੋ ਮੇਰੇ ਤੋਂ ਬਣੂਗਾ, ਉਹ ਮੈਂ ਸਾਰਾ ਇਹਨਾਂ ਨੂੰ ਜੋ ਵੀ ਹੈਗਾ ਗਲੀਆਂ ਨਾਲੀਆਂ ਸਾਰੀਆਂ ਨਵੀਆਂ ਬਣਾ ਕੇ ਦੇਵਾਂਗਾ।
ਨਤੀਜਾ ਕੀ ਵੇਖਦੇ ਹੋ? ਨਤੀਜਿਆਂ ਦਾ ਡਰ ਕਿਹੜੀ ਪਾਰਟੀ ਨੂੰ, ਆਮ ਆਦਮੀ ਨੂੰ, ਬੀਜੇਪੀ ਨੂੰ ਜਾਂ ਫਿਰ ਕਾਂਗਰਸ ਨੂੰ?
ਵੇਖੋ ਜੀ, ਇੱਥੇ ਜਿਹੜਾ ਨਤੀਜਿਆਂ ਦਾ ਜਿਹੜਾ ਹੈਗਾ ਵਾ ਉਹ ਆਮ ਆਦਮੀ ਪਾਰਟੀ ਨੂੰ ਜ਼ਿਆਦਾ ਵਾ।
ਅੱਛਾ ਜੀ।
ਕਿਉਂਕਿ ਜਦੋਂ ਕੰਮ ਨਹੀਂ ਕੋਈ ਕੀਤਾ ਤਿੰਨ ਸਾਲ ਤੇ ਵੋਟ ਕਿਹੜੇ ਹਿਸਾਬ ਨਾਲ ਮੰਗਣਗੇ ਉਹ? ਇਸ ਕਰਕੇ ਜਿਹੜਾ ਡਰ ਆ ਜ਼ਿਆਦਾ ਉਹ ਹੈਗਾ ਵਾ ਆਪਣਾ ਆਮ ਆਦਮੀ ਪਾਰਟੀ ਨੂੰ। ਤੇ ਬੀਜੇਪੀ ਨੇ ਤੇ ਚਲੋ ਅਜੇ ਉਹਨਾਂ ਦਾ ਕੋਈ ਇੱਥੇ ਹੈਗਾ ਹੀ ਨਹੀਂ ਨਾ ਬੀਜੇਪੀ ਨੂੰ, ਤੇ ਅਕਾਲੀ ਦਲ ਤੇ ਬਿਲਕੁਲ ਖਤਮ ਹੋ ਚੁੱਕੀ, ਅਕਾਲੀ ਦਲ ਦਾ ਕੋਈ ਬੰਦਾ ਨਹੀਂ। ਸਿਰਫ ਅਸੀਂ ਤਿੰਨ ਹੀ ਕੈਂਡੀਡੇਟ ਆ ਇੱਥੇ, ਕਾਂਗਰਸ ਤੇ ਬੀਜੇਪੀ ਦਾ ਤੇ ਆਮ ਆਦਮੀ ਪਾਰਟੀ ਦਾ। ਚੌਦਾਂ ਨੰਬਰ ਵਾਰਡ 'ਚ ਹੋਰ ਕੋਈ ਕੈਂਡੀਡੇਟ ਨਹੀਂ ਹੈਗਾ।
ਜੇਕਰ ਨਰੋਲ ਤਰੀਕੇ ਨਾਲ ਵੋਟਾਂ ਪੈਂਦੀਆਂ ਨੇ ਤੇ ਕਾਂਗਰਸ ਦੀਆਂ ਕਿੰਨੀਆਂ ਸੀਟਾਂ ਪ੍ਰਧਾਨ ਜੀ ਵੇਖਦੇ ਹੋ ਤੁਸੀਂ?
ਕਿਉਂਕਿ ਜੇ ਨਰੋਲ ਦੂਜਾ ਮਾਰਾ VOTING ਹੁੰਦੀ ਆ ਤੇ ਮੈਂ ਸਮਝਦਾ ਵਾਂ ਜਿਹੜੀਆਂ ਆਪਣਾ ਪੱਚੀ ਸੀਟਾਂ ਵਾ, ਪੱਚੀ ਸੀਟਾਂ ਦੇ ਵਿੱਚੋਂ ਘੱਟ ਤੋਂ ਘੱਟ ਇਹਨਾਂ ਨੂੰ ਜਿਹੜੀਆਂ ਵਾ ਬਾਈ ਤੇਈ ਸੀਟਾਂ ਜਿਹੜੀਆਂ ਉਹ ਕਾਂਗਰਸ ਨੂੰ ਮਿਲਣਗੀਆਂ।
ਬਾਈ ਤੇਈ ਸੀਟਾਂ ਜਿਹੜੀਆਂ ਤੁਸੀਂ ਵੇਖਦੇ ਹੋ। ਤੇ ਇੱਥੋਂ ਦੇ ਲੋਕਾਂ ਦੀ ਮੇਨ ਕੋਈ ਡਿਮਾਂਡ ਜਦੋਂ ਤੁਸੀਂ ਜਾਂਦੇ ਹੋ ਕਿ ਪ੍ਰਧਾਨ ਜੀ ਸਾਨੂੰ ਆਹ ਬੜੀ ਮੁਸ਼ਕਲ ਆ, ਜੇਕਰ ਕੋਈ ਕਾਉਂਸਲਰ ਬਣ ਕੇ ਇਹ ਕੰਮ ਕਰਦੇ ਤਾਂ ਅਸੀਂ ਤੁਹਾਡੇ ਧੰਨਵਾਦੀ ਹੋਵਾਂਗੇ।
ਮੇਨ ਡਿਮਾਂਡ ਇਹਨਾਂ ਦੀ ਇਹੋ ਹੀ ਹੈ ਜੀ, ਜਿਹੜਾ ਨਸ਼ਾ ਤੇ ਗੁੰਡਾਗਰਦੀ ਹੈ, ਇਸ ਤੋਂ ਜ਼ਿਆਦਾ ਇਹ ਲੋਕ ਪਰੇਸ਼ਾਨ ਆ। ਤੇ ਇੱਕ ਜਿਹੜੇ ਆ ਚੋਰੀਆਂ ਚਕਾਰੀਆਂ ਨਸ਼ੇ ਕਰਦੇ ਹੋ, ਚੋਰੀਆਂ ਚਕਾਰੀਆਂ ਮਹੱਲਿਆਂ 'ਚ ਕਰੀ ਜਾਂਦੇ ਆ। ਬੰਦਾ ਅੱਠ ਨੌ ਵਜੇ ਤੋਂ ਬਾਅਦ ਬਾਹਰ ਨਹੀਂ ਨਿਕਲ ਸਕਦਾ, ਪਤਾ ਨਹੀਂ ਆ ਵੀ ਕਿਹੜੇ ਅਮਲੀ ਨੇ ਇੱਕ ਬੰਦੇ ਨੂੰ ਇਕੱਲੇ ਨੂੰ ਵੇਖ ਕੇ ਦੋ ਚੌਂ ਜਣਿਆਂ ਨੇ ਲੁੱਟ ਲੈਣਾ ਵਾ। ਇਸ ਚੀਜ਼ ਤੋਂ ਜ਼ਿਆਦਾ ਪਰੇਸ਼ਾਨ ਆ ਲੋਕ।
ਕਿੰਨੇ ਨੰਬਰ ਬਟਨ ਆ ਤੇ ਅੰਤ ਵਿੱਚ ਜਿੰਨੇ ਵੀ ਨਿਵਾਸੀ ਵੇਖ ਰਹੇ ਨੇ ਵਾਰਡ ਦੇ, ਉਹਨਾਂ ਨੂੰ ਕੀ ਮੈਸੇਜ, ਸੁਨੇਹਾ, ਅਪੀਲ ਆਪਣੇ ਵੋਟ ਮੰਗਣ ਵਾਸਤੇ ਤੁਸੀਂ ਕਰਨਾ ਚਾਹੋਗੇ?
ਵੇਖੋ, ਬਟਨ ਤੇ ਜੇ ਨੰਬਰ ਦਾ ਪਤਾ ਨਹੀਂ ਲੱਗਾ, ਅੱਜ ਮੈਨੂੰ ਰੈੱਡ ਕਰਾਸ ਤੇ ਕੱਲ੍ਹ ਬੁਲਾਇਆ ਵਾ, ਉੱਥੇ ਮੈਂ ਜਾਊਂਗਾ, ਉਹ ਕੀ ਦੱਸਦੇ, ਕਿਉਂਕਿ ਮੈਂ ਜਿਹੜੀ ਚੋਣ ਆ ਇਹ ਕੌਂਸਲਰ ਦੀ ਪਹਿਲੀ ਵਾਰ ਲੜ ਲਿਆ ਵਾ।
ਪੰਜਾ ਤਾਂ ਹੈਗਾ।
ਹਾਂਜੀ, ਚੋਣ ਨਿਸ਼ਾਨ ਆਪਣਾ ਪੰਜਾ ਹੈਗਾ ਵਾ।
ਜਿੱਥੇ ਵੀ ਲੱਗਾ ਹੋਊਗਾ।
ਹਾਂ, ਜਿੱਥੇ ਵੀ ਲੱਗਾ ਹੋਊਗਾ ਲੋਕਾਂ ਨੂੰ ਅਪੀਲ ਕਰੂੰਗਾ ਵੀ ਇੰਨਾ ਨੰਬਰ ਬਟਨ ਆ। ਇਹ ਕਰਕੇ ਆ ਵੀ ਲੋਕਾਂ ਦਾ ਧਿਆਨ ਸਿਰਫ ਪੰਜੇ ਤੇ ਆ ਤੇ ਸ਼ਾਮੇ ਪ੍ਰਧਾਨ ਤੇ ਆ।
ਕੀ ਬਾਤ ਹੈ ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ ਪ੍ਰਧਾਨ ਜੀ ਤੁਹਾਡਾ। ਧੰਨਵਾਦ।
ਧੰਨ।
ਸੋ ਇਹ ਸਨ ਸ਼ਾਮ ਸਿੰਘ ਪ੍ਰਧਾਨ ਜੀ, ਜੋ ਕਿ ਚੌਦਾਂ ਨੰਬਰ ਵਾਰਡ ਤੋਂ, ਜੇਕਰ ਗੱਲ ਮੁਰਾਦਪੁਰੇ ਦੀ ਆਵੇ, ਮੁਰਾਦਪੁਰੇ ਵਿੱਚ ਆਈਏ ਤਾਂ ਉਹਨਾਂ ਨੂੰ ਸਾਰੇ ਜਾਣਦੇ ਨੇ ਵਾਰਡ ਵਾਲੇ ਵੀ, ਅਤੇ ਉਹਨਾਂ ਨੇ ਪਿਛਲੇ ਲੰਮੇ ਸਮੇਂ ਤੋਂ ਆਪਣੀ ਵਾਰਡ ਦੇ ਵਿੱਚ ਵਿਕਾਸ ਕਾਰਜਾਂ ਦੇ ਨਾਲ ਨਾਲ ਹੋਰ ਵੀ ਸੇਵਾਵਾਂ ਜਿਹੜੀਆਂ ਨੇ ਉਹ ਨਿਭਾਈਆਂ ਨੇ। ਤਾਂ ਹਰ ਸਾਲ ਇੱਥੇ ਜਦੋਂ ਮੇਲਾ ਵੀ ਹੁੰਦਾ ਹੈ ਤਾਂ ਇੱਕ ਕਲਾਕਾਰ ਵੀ ਜਦੋਂ ਆਉਂਦਾ, ਉਹਨਾਂ ਨੂੰ ਸਨਮਾਨਿਤ ਕਰਨਾ, ਬਹੁਤ ਸਾਰਾ ਅਰੇਂਜਮੈਂਟ ਕਰਨਾ, ਸਾਰੇ ਮੁਹੱਲੇ ਨੂੰ ਨਾਲ ਲੈ ਕੇ ਚੱਲਣਾ ਉਹਨਾਂ ਦੀ ਪਹਿਲੀ ਕੋਸ਼ਿਸ਼ ਹੁੰਦੀ ਹੈ। ਤੇ ਉਸ ਟਾਈਮ ਤੇ ਕਿਸੇ ਵੀ ਪ੍ਰਕਾਰ ਦੀ ਪਾਰਟੀਬਾਜ਼ੀ ਨਹੀਂ ਹੁੰਦੀ ਤੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਹਨਾਂ ਦਾ ਹਮੇਸ਼ਾ ਹੀ ਜਿਹੜਾ ਉਹ ਰਿਹਾ ਕਿ ਉਹ ਆਪਣੇ ਵਾਰਡ ਦੇ ਵਾਸਤੇ ਉਹਨਾਂ ਲੋਕਾਂ ਦੀਆਂ, ਕੋਈ ਵੀ ਪਾਰਟੀ ਦਾ ਜਦੋਂ ਕੋਈ ਅ, ਕਾਉਂਸਲਰ ਬਣਨ ਤੋਂ ਬਾਅਦ ਉਹਨਾਂ ਦੇ ਘਰ ਆਇਆ ਤੇ ਦੱਸਿਆ ਜਾਂਦਾ ਹੈ, ਇਹਨਾਂ ਨੇ ਕਦੀ ਮੋੜਿਆ ਨਹੀਂ ਹੈ। ਹੁਣ ਤੁਸੀਂ ਵਿਸ਼ਵਾਸ ਕਰ ਸਕਦੇ ਹੋ ਅਤੇ ਲੰਮੇ ਸਮੇਂ ਤੋਂ ਲੋਕਾਂ ਦੀ ਸੇਵਾ ਜਿਹੜੀ ਹੈ ਉਹਨਾਂ ਨੇ ਕੀਤੀ ਹੈ। ਦੋ ਮਾਰਚ ਨੂੰ ਜਿਹੜੀਆਂ ਵੋਟਾਂ ਨੇ ਅਤੇ ਸਾਰੇ ਕੈਂਡੀਡੇਟ ਅਤੇ ਉਹਨਾਂ ਦੇ ਵਰਕਰ ਕਹਿ ਰਹੇ ਨੇ ਕਿ ਸ਼ਾਂਤਮਈ ਢੰਗ ਦੇ ਨਾਲ ਵੋਟਾਂ ਪੈਣ, ਆਪੋ ਆਪਣੀਆਂ ਪਾਰਟੀਆਂ ਦਾ ਪ੍ਰਚਾਰ ਕੀਤਾ ਜਾਵੇ, ਲੋਕ ਜਿਹਨੂੰ ਫਤਵਾ ਦਿੰਦੇ ਆ ਉਹਨੇ ਕਾਉਂਸਲਰ ਬਣਨਾ ਹੈ। ਜੇਕਰ ਆਮ ਆਦਮੀ ਪਾਰਟੀ ਤੇ ਇੱਕ ਇਲਜ਼ਾਮ ਵੱਡਾ ਇਹ ਵੀ ਹੈ ਕਿ ਅੰਮ੍ਰਿਤਸਰ ਦੇ ਵਿੱਚ ਬਾਰਾਂ, ਸਿਰਫ ਚੌਵੀ ਜਿਹੜੇ ਇਹਨਾਂ ਦੀਆਂ ਸੀਟਾਂ ਸੀ ਤਾਂ ਬਤਾਲੀ ਕਾਂਗਰਸ ਦੀਆਂ ਸੀ, ਲੇਕਿਨ ਮੇਅਰ ਜਿਹੜਾ ਕਾਂਗਰਸ ਦਾ ਨਹੀਂ ਬਣਨ ਦਿੱਤਾ ਗਿਆ। ਤਾਂ ਜੇਕਰ ਨਰੋਲ ਤਰੀਕੇ ਨਾਲ ਇੱਥੇ VOTING ਹੁੰਦੀ ਹੈ ਤਾਂ ਕਾਂਗਰਸ ਦੀਆਂ ਸੀਟਾਂ ਵੀ ਜ਼ਿਆਦੀਆਂ ਰਹਿਣਗੀਆਂ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Nazar ਨਿਊਜ਼, ਤਰਨਤਾਰਨ।